ਨੂੰ ਸੂਰਾਂ ਦੀ ਮੌਤ ਰਿਪੋਰਟ ਕੀਤੀ ਗਈ ਸੀ ਨੰਗਲ ਦੇ ਜੰਗਲਾਂ ਦੇ ਵਿੱਚ, ਉਹਦਾ ਪੋਸਟਮਾਰਟਮ ਕਰਾਇਆ ਸੀ, ਜੋ ਕਿ 14 ਅਗਸਤ ਨੂੰ ਆਹ ਰਿਪੋਰਟ ਮਹਿਕਮੇ ਨੇ ਕੱਢਤੀ ਸੀ, ਜਿਹਦੇ ਵਿੱਚ ਇਹ ਸਾਬਤ ਹੁੰਦਾ ਕਿ ਸੂਰਾਂ ਨੇ ਜ਼ਹਿਰੀਲੀ ਪਦਾਰਥਾਂ ਪਾਣੀ ਪੀ ਕੇ ਉਹਨਾਂ ਦੀ ਮੌਤ ਹੋਈ ਹੈ। ਇਹਦੇ ਉੱਤੇ ਅਸੀਂ ਡੀਸੀ ਨੂੰ ਇਤਲਾਹ ਦਿੱਤੀ ਸੀ, ਮਿਲ ਕੇ ਆਏ ਸੀ। ਉਹਨੇ ਕੋਈ ਹਜੇ ਤੱਕ ਸਾਨੂੰ ਦੱਸਿਆ ਨਹੀਂ ਹੈਗਾ। ਉਹਨੇ ਇਹ ਸਗੋਂ ਦੱਸਿਆ ਸੀਗਾ ਕਿ ਅੱਗੇ ਜਾ ਕੇ ਇਹਨਾਂ ਦੇ ਆਂਦਰਾਂ ਦੀ ਇਨਵੈਸਟੀਗੇਸ਼ਨ ਹੋਊਗੀ, ਜੋ ਕਿ ਸਾਨੂੰ ਪਤਾ ਲੱਗਿਆ ਕਿ ਨਹੀਂ ਕੀਤੀ ਗਈ। ਇਹ ਪਾਣੀ ਨਦੀਆਂ ਦਾ ਜਿਹੜਾ ਪੀ ਕੇ ਇਹਨਾਂ ਦੀ ਮੌਤ ਹੋਈ ਹੈ, ਅੱਗੇ ਹਿਊਮਨ ਕੰਜ਼ੰਪਸ਼ਨ ਹੁੰਦੀ ਹੈ, ਸਾਡੇ ਪੀਣ ਦੇ ਪਾਣੀ ਦੇ ਬੰਦੋਬਸਤ ਖੂਹਾਂ 'ਚ ਜਾਂਦੀ ਹੈਗੀ ਹੈ, ਔਰ ਜੇ ਜਾਨਵਰ ਇਹਨੂੰ ਪੀ ਕੇ ਮਰ ਸਕਦੇ ਹੈਗੇ ਆ, ਇਹਨਾਂ ਨੂੰ ਛੇਤੀ ਤੋਂ ਛੇਤੀ ਇਹਦੇ ਉੱਤੇ ਇਨਵੈਸਟੀਗੇਸ਼ਨ ਕਰਕੇ ਇਹਨੂੰ ਰੋਕਣ ਦਾ ਤੇ ਸਾਫ਼ ਰੱਖਣ ਦਾ ਪ੍ਰਬੰਧ ਕੀਤਾ ਜਾਣਾ ਸੀ, ਜੋ ਕਿ ਅੱਜ ਤੱਕ ਇਹਨਾਂ ਨੇ ਕੀਤਾ ਨਹੀਂ ਹੈ।
ਇੰਸੀਡੈਂਟ ਕਿਹੜੇ ਖਾਸ ਇਲਾਕੇ ਦੇ ਵਿੱਚ ਹੋਇਆ ਸੀ?
ਇਹ ਨੰਗਲ ਦੇ ਜੰਗਲਾਂ ਦੇ ਵਿੱਚ ਹੋਇਆ ਸੀਗਾ, ਜਿੱਥੇ ਸੂਰਾਂ ਦੀਆਂ ਲਾਸ਼ਾਂ ਪ੍ਰਾਪਤ ਹੋਈਆਂ ਸੀਗੀਆਂ। ਉਸ ਤੋਂ ਬਾਅਦ ਇਹਨਾਂ ਦਾ ਪੋਸਟਮਾਰਟਮ ਹੋਇਆ ਤੇ ਅੱਗੇ ਉਹ ਪੋਸਟਮਾਰਟਮ ਤੋਂ ਬਾਅਦ ਆਂਦਰਾਂ ਦੀ ਇਸ ਐਨਾਲਿਸਿਸ ਹੋਣਾ ਸੀ, ਜਿਹਦੇ ਵਿੱਚ ਜਿਹੜਾ ਜ਼ਹਿਰ ਹੈ ਉਹਦੀ ਆਈਡੈਂਟੀਫਿਕੇਸ਼ਨ ਹੋ ਜਾਣੀ ਸੀ, ਜਿਸ ਤੋਂ ਪਿੱਛੇ ਟਰੇਸ ਹੋ ਸਕਦਾ ਹੈਗਾ ਕਿ ਬਿਲਾਸਪੁਰ ਕੰਨੀ ਕਿਹੜੀ ਹਿਮਾਚਲ ਦੀ ਇੰਡਸਟਰੀ ਉਹਨੂੰ ਰਿਲੀਜ਼ ਕਰ ਰਹੀ ਹੈ। ਉਹ ਹਜੇ ਤੱਕ ਕੋਈ ਵੀ ਨਹੀਂ ਸਾਨੂੰ ਮਿਲਿਆ ਹੈਗਾ।
ਮਤਲਬ ਪਾਣੀ ਦਿਨ ਪਰ ਦਿਨ ਪੋਲਿਊਟਡ ਹੁੰਦਾ ਜਾ ਰਿਹਾ ਹੈਗਾ। ਪੰਜਾਬ ਦੇ ਇਸ ਨੰਗਲ ਦੇ ਖੇਤਰ ਤੋਂ ਵੀ ਪਾਣੀ ਜਿਹੜਾ ਐਂਟਰ ਹੁੰਦਾ ਹਿਮਾਚਲ ਤੋਂ, ਇਹ ਵੀ ਅੱਗੇ ਪੂਰੇ ਪੰਜਾਬ ਦੇ ਵਿੱਚ ਜਾਂਦਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਇਹਨੂੰ ਪੋਲਿਊਟਡ ਕਰਨ ਦੇ ਵਿੱਚ ਇੰਡਸਟਰੀ ਦਾ ਹੱਥ ਹੈ? ਕੀ ਕੀ ਕੁਝ ਤੁਸੀਂ ਮਹਿਸੂਸ ਕਰਦੇ ਹੋ?
ਇਹਦੇ ਵਿੱਚ ਪੋਲਿਊਟੈਂਟਸ ਜ਼ਿਆਦਾਤਰ ਇੰਡਸਟਰੀ ਰਿਲੀਜ਼ ਕਰ ਰਹੀ ਹੈ। ਸਾਨੂੰ ਪਿੱਛੋਂ ਹਿਮਾਚਲ ਚੋਂ ਵੀ ਆ ਰਿਹਾ ਤੇ ਅੱਗੇ ਲੁਧਿਆਣੇ ਦੇ ਵਿੱਚ ਵੀ ਤੁਸੀਂ ਦੇਖਿਆ ਕਿੱਡਾ ਵੱਡਾ ਮੁੱਦਾ ਇਹ ਬਣ ਚੁੱਕਿਆ। ਜਦ ਨਦੀ ਦਾ ਪਾਣੀ ਲੁਧਿਆਣੇ ਸ਼ਹਿਰ 'ਚ ਆਇਆ ਸੀ, ਡੀਸੀ ਨੇ ਐਮਰਜੈਂਸੀ ਡਿਕਲੇਅਰ ਕਰਕੇ ਉੱਥੇ ਬਹੁਤ ਸਾਰੇ ਪ੍ਰਬੰਧ ਕੀਤੇ ਸੀਗੇ। ਇਹ ਇੱਕ ਜ਼ਹਿਰੀਲੇ ਪਾਣੀ ਦਾ ਬਹੁਤ ਵੱਡਾ ਪੰਜਾਬ ਦੇ ਵਿੱਚ ਅਸਰ ਪੈ ਰਿਹਾ, ਇਹਦੇ ਨਾਲ ਕੈਂਸਰ ਫੈਲ ਰਿਹਾ, ਬਿਮਾਰੀਆਂ ਫੈਲ ਰਹੀਆਂ ਤੇ ਜਿਹੜੇ ਨਾਲ ਨਦੀਆਂ ਦੇ ਰਹਿੰਦੇ ਆ ਉਹਨਾਂ ਦੇ ਜੀਵਨ ਨੂੰ ਬਹੁਤ ਵੱਡਾ ਖਤਰਾ ਹੈ, ਔਰ ਜਿਹੜਾ ਪਾਣੀ ਇਹ ਵਰਤਦੇ ਆ ਉਹਨਾਂ ਦੀਆਂ ਫਸਲਾਂ ਨੂੰ ਵੀ ਬਹੁਤ ਵੱਡਾ ਖਤਰਾ ਹੈ।
ਤੇ ਤੁਸੀਂ ਮੰਗ ਪੱਤਰ ਵਿੱਚ ਕੀ ਕੀ ਮੁੱਖ ਮੰਗਾਂ ਰੱਖੀਆਂ ਜੀ?
ਇਹਦੇ ਵਿੱਚ ਅਸੀਂ ਇੱਕ ਤਾਂ ਐਨਾਲਿਸਿਸ ਇਹਦੀ ਮੰਗੀ ਹੈ ਔਰ ਜੋ ਕਸੂਰਵਾਰ ਹੈ ਉਹਨਾਂ ਨੂੰ ਭਾਲਣ ਦੀ ਮੰਗ ਕੀਤੀ ਹੈ ਟ੍ਰਿਬਿਊਨਲ ਰਾਹੀਂ, ਔਰ ਪੰਜਾਬ ਦੀ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਤੁਸੀਂ ਕੇਸ ਪਾਓ। ਇਹ ਜਿਹੜੇ ਐਨਵਾਇਰਮੈਂਟਲ ਲਾਜ਼ ਹੈਗੇ ਆ, ਜਿਹਦੇ ਵਿੱਚ Environmental Protection Act, Water Prevention and Control of Pollution Act, Wildlife Protection Act, National Green Tribunal Act ਸਾਰੇ ਲਾਗੂ ਹੁੰਦੇ ਆ, ਜਿਸ ਤਹਿਤ ਸਟ੍ਰਿਕਟ ਤੇ ਐਬਸੋਲੂਟ ਲਾਇਬਿਲਿਟੀ ਜਿਹੜੇ ਸੁਪਰੀਮ ਕੋਰਟ ਦੇ ਬਹੁਤ ਵੱਡੇ ਕਨਸੈਪਟਸ ਹੈ, ਉਹ ਲਾਗੂ ਹੋ ਕੇ ਪੋਲਿਊਟਰ ਪੇ ਪ੍ਰਿੰਸੀਪਲ ਨਾਲ ਮੁਆਵਜ਼ੇ ਵੀ ਮਿਲਣੇ ਚਾਹੀਦੇ ਆ ਲੋਕਾਂ ਨੂੰ ਤੇ ਪੰਜਾਬ ਨੂੰ, ਪਰ ਇਹ ਕੰਮ ਨਹੀਂ ਕਰ ਰਿਹਾ।